Kamal Kaur ਦੀ ਮੌਤ ਤੋਂ ਬਾਅਦ Social Media ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ। ਕੁਝ ਕਹਿ ਰਹੇ ਨੇ ਕਿ ਲੁੱਚਾ ਕੰਟੈਂਟ ਬਣਾਉਂਦੀ ਸੀਗੀ, ਚੰਗਾ ਹੋਇਆ ਗੰਦ ਸਾਫ਼ ਹੋ ਗਿਆ, ਤੇ ਦੂਜੇ ਕਹਿ ਰਹੇ ਨੇ ਜੇ ਉਹ ਮਰ ਗਈ ਆ ਤਾਂ ਫੇਰ ਕੀ ਲੁੱਚਾ ਕੰਟੈਂਟ ਬਣਨਾ ਬੰਦ ਹੋ ਜਾਵੇਗਾ? ਜਿਹੜੇ ਉਹਨੂੰ 4 ਲੱਖ ਦੇ ਕਰੀਬ ਲੋਕ ਫੋਲੋ ਕਰਦੇ ਸਨ, ਉਹ ਉਸ ਦਾ ਲੁੱਚਾ ਕੰਟੈਂਟ ਦੇਖਣ ਹੀ ਆਉਂਦੇ ਸਨ, ਤੇ ਉਹ ਕਿਹੜਾ ਫਿਰ ਉਸ ਤੋਂ ਅੱਗੇ ਉਸ ਤਰ੍ਹਾਂ ਦਾ ਕੰਟੈਂਟ ਦੇਖਣਾ ਬੰਦ ਕਰ ਦੇਣਗੇ? ਉਹ Kamal Kaur ਨਾ ਸਹੀ, ਹੋਰ ਕਿਸੇ ਨੂੰ ਫੋਲੋ ਕਰਨਾ ਸਟਾਰਟ ਕਰ ਦੇਣਗੇ ਜੋ ਉਸੇ ਤਰ੍ਹਾਂ ਦਾ ਕੰਟੈਂਟ ਬਣਾਉਂਦਾ ਹੋਵੇਗਾ। ਯਾਨੀ ਕਿ ਲੁੱਚਾ ਕੰਟੈਂਟ ਸਿਰਫ ਬਣਾਇਆ ਨਹੀਂ ਜਾਂਦਾ, ਮੰਗਿਆ ਵੀ ਜਾਂਦਾ ਹੈ। ਇਸ ਤੋਂ ਅੰਦਾਜ਼ਾ ਲਗਾ ਲਓ ਕਿ ਪਿਛਲੇ ਦਿਨੀ ਤਰਸੇਮ ਜੱਸੜ ਦੀ ਫਿਲਮ ਗੁਰੂ ਨਾਨਕ ਜਹਾਜ਼ ਰਿਲੀਜ਼ ਹੋਈ ਸੀ, ਕਿੰਨੇ ਕੁ ਲੋਕ ਦੇਖਣ ਗਏ ਉਸ ਨੂੰ? ਤੇ ਉਸ ਤੋਂ ਬਾਅਦ ਇੱਕ ਮਸ਼ਕਰੀਆਂ ਕਰਦੀ ਫਿਲਮ ਸੌਂਕਣ ਸੌਂਕਣੇ 2 ਲੱਗੀ ਆ, ਲੋਕਾਂ ਨੇ ਉਸ ਨੂੰ ਕਰੋੜਾਂ ਰੁਪਏ ਕਮਾ ਕੇ ਦਿੱਤੇ ਤੇ ਹਜੇ ਵੀ ਕਮਾਈ ਜਾਰੀ ਆ। ਚਲੋ ਇਹ ਛੱਡੋ, ਮੇਰੀ ਪ੍ਰੋਫਾਈਲ ਹੀ ਖੋਲ ਕੇ ਦੇਖ ਲਓ, ਬਹੁਤੇ ਰਿਸਰਚ ਨਾ ਕੀਤੀਆਂ ਸਟੋਰੀਆਂ ਤੇ 1000 ਵਿਊ ਵੀ ਨਹੀਂ ਆਉਂਦਾ, ਤੇ ਕਈ ਇਦਾਂ ਦੀਆਂ ਰੀਲਾਂ ਤੇ ਲੱਖਾਂ ਵਿਊ ਚੱਲ ਜਾਂਦੇ ਨੇ ਜਿਨ੍ਹਾਂ ਦਾ ਕੋਈ ਸਿਰ ਮੱਥਾ ਵੀ ਨਹੀਂ ਹੁੰਦਾ, ਪਰ ਉਹ ਕਰਨੀਆਂ ਪੈਂਦੀਆਂ ਨੇ ਕਿਉਂਕਿ ਆਪਣੇ ਲੋਕੀ ਦੇਖਦੇ ਹੀ ਉਹ ਆ। ਜਿਹੜੇ 4 ਲੱਖ ਦੇ ਕਰੀਬ ਲੋਕ Kamal Kaur ਨੂੰ ਫੋਲੋ ਕਰੀ ਬੈਠੇ ਨੇ, ਜੇ ਉਹ ਫੋਲੋਇੰਗ ਲਿਸਟ 400 ਜਾਂ 4000 ਹੁੰਦੀ, ਕੀ ਉਹ ਇਦਾਂ ਦਾ ਕੰਟੈਂਟ ਪਾਉਂਦੀ ਰਹਿੰਦੀ?